ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਨੇ।
ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੈਨੀਫੈਸਟੋ ਹੈ, ਉਹ ਨੈਸ਼ਨਲ ਪਾਰਟੀਆਂ ਤੋਂ ਵੱਖਰਾ ਹੋਏਗਾ। ਅਕਾਲੀ ਦਲ ਬੜਾ ਮਜ਼ਬੂਤ ਹੈ, ਤਕੜਾ ਹੋ ਕੇ ਲੜਾਈ ਲੜਦਾ ਲੜਦਾ ਰਹੂਗਾ, ਬੰਦੇ ਆਉਂਦੇ ਜਾਂਦੇ ਰਹਿਣਗੇ। ਜਿਹੜੀਆਂ ਸਮੱਸਿਆਵਾਂ ਸਨ ਸੰਤਾਲੀ ਤੋਂ ਸ਼ੁਰੂ ਹੋ ਗਈਆਂ। ਮੈਂ ਕਿਸੇ ਤੇ ਨਿੱਜੀ ਗੱਲ ਨਹੀਂ ਕਰਦਾ, ਨਾ ਮੈਂ ਕਿਸੇ ਦੇ ਨਿੱਜੀ ਨਾਂ ਦੀ ਗੱਲ ਕਰਾਂ, ਮੈਂ ਇੱਕ ਜਨਰਲੀ ਗੱਲ ਕਰਦਾ। ਅਕਾਲੀ ਪਾਰਟੀ ਐਮ ਐਲ ਏ ਬਣ ਕੇ ਨਹੀਂ ਕੁਰਬਾਨੀ ਕਰ ਸਕਦੀ, ਅਕਾਲੀ ਪਾਰਟੀ ਕਿਤੇ ਵਜ਼ੀਰ ਬਣ ਕੇ ਕੁਰਬਾਨੀ ਨਹੀਂ ਕਰ ਸਕਦੀ। ਅਕਾਲੀ ਪਾਰਟੀ ਜੋ ਕਹੇ ਮੈਂ ਕਹਿਣਾ, ਉਹਦੇ ਨਾਲ ਨਹੀਂ ਚੱਲਦੀ। ਇਹ ਸਮੁੱਚੀ ਕੌਮ ਦੀ ਪਾਰਟੀ ਹੈ, ਇੱਥੇ ਕੁਰਬਾਨੀ ਵਾਲੇ ਲੋਕ ਹੈ ਜਿਹੜੇ, ਉਹੀ ਟਿਕ ਸਕਦੇ ਆ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਨੇ ਅਤੇ ਨਾਲ ਹੀ ਲਗਾਤਾਰ ਮੈਨੀਫੈਸਟੋ ਕਮੇਟੀ ਦੀ ਮੀਟਿੰਗਾਂ ਵੀ ਲਗਾਤਾਰ ਜਾਰੀ ਨੇ। ਸਾਡੇ ਨਾਲ ਮੈਨੀਫੈਸਟੋ ਕਮੇਟੀ ਦੇ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਜੀ ਖੁਦ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭੂੰਦੜ ਸਾਹਿਬ, ਉਮੀਦਵਾਰ ਐਲਾਨ ਦਿੱਤੇ ਨੇ, ਨਾਲ ਨਾਲ ਹੋਰ ਪਾਰਟੀਆਂ ਨੇ ਮੈਨੀਫੈਸਟੋ ਹੈ ਜਿਹੜੇ ਆਪਣੇ ਕਿਤੇ ਨਾ ਕਿਤੇ ਜਾਰੀ ਕਰ ਦਿੱਤੇ ਨੇ। ਤੁਹਾਡੇ ਵੱਲੋਂ ਵੀ ਹੁਣ ਮੈਨੀਫੈਸਟੋ ਕਮੇਟੀ ਦੀ ਮੀਟਿੰਗਾਂ ਚੱਲ ਰਹੀਆਂ ਨੇ। ਬਹੁਤ ਸਾਰੇ ਵਾਅਦੇ ਦੂਜੇ ਬੀਜੇਪੀ ਦੇ ਜਾਂ ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ ਦੇਖਣ ਨੂੰ ਮਿਲੇ। ਸ਼੍ਰੋਮਣੀ ਅਕਾਲੀ ਦਲ ਦੇ ਮੈਨੀਫੈਸਟੋ ਦੇ ਵਿੱਚ ਅਜਿਹਾ ਕੀ ਖਾਸ ਹੋਊ, ਕਿਉਂਕਿ ਖੇਤਰੀ ਪਾਰਟੀ ਆ, ਪੰਥਕ ਪਾਰਟੀ ਆ, ਪੰਜਾਬ ਦੀ ਪਾਰਟੀ?
ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੈਨੀਫੈਸਟੋ ਹੈ, ਉਹ ਨੈਸ਼ਨਲ ਪਾਰਟੀਆਂ ਤੋਂ ਵੱਖਰਾ ਹੋਏਗਾ। ਨੈਸ਼ਨਲ ਪਾਰਟੀਆਂ ਵਾਅਦੇ ਕਰਦੇ ਨੇ, ਗਰੰਟੀਆਂ ਦਿੰਦੇ ਨੇ, ਲੇਕਿਨ ਅਸੀਂ ਕਹਿੰਦੇ ਕਿ ਉਹਨਾਂ ਦੀਆਂ ਗਰੰਟੀਆਂ ਤੇ ਵਾਅਦੇ ਕੀ ਨੇ, ਸਭ ਝੂਠੇ ਨੇ। ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ ਬਹੁਤ ਲੰਬੀ ਦੇਰ ਤੋਂ ਲੜਨ ਲੱਗਿਆ, ਇੱਕ ਸੌ ਚਾਰ ਚੌਥਾ ਸਾਲ ਇਸ ਨੂੰ ਚੜ੍ਹ ਗਿਆ ਇਸ ਦੀ ਹੈਗਾ। ਇੰਨੀ ਪੁਰਾਣੀ ਪਾਰਟੀ ਹੈ, ਬੜੀਆਂ ਵੱਡੀਆਂ ਕੁਰਬਾਨੀਆਂ ਨੇ, ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਬੜੀਆਂ ਵੱਡੀਆਂ ਵੱਡੀਆਂ ਆਜ਼ਾਦੀ ਦੀਆਂ ਲੜਾਈਆਂ 'ਚ ਹਿੱਸਾ ਪਾ ਕੇ ਜਿੱਤੀਆਂ ਨੇ, ਜੰਗਾਂ ਜਿੱਤੀਆਂ ਨੇ। ਲੇਕਿਨ ਅਸੀਂ ਜਦੋਂ ਦੇਸ਼ ਆਜ਼ਾਦ ਹੋ ਗਿਆ, ਜੋ ਸਾਡੇ ਨਾਲ ਵਾਅਦੇ ਕੀਤੇ ਸੀ ਦੇਸ਼ ਦੇ ਹਾਕਮ ਉਸ ਵੇਲੇ ਦੇ ਰਾਜ ਭਾਗ ਵਾਲੇ ਮੁੱਕਰ ਗਏ। ਤਾਂ ਮੁੱਕਰ ਤੋਂ ਬਾਅਦ ਸਾਡੀਆਂ ਤਾਂ ਜਿਹੜੀਆਂ ਸਮੱਸਿਆਵਾਂ ਸਨ ਸੰਤਾਲੀ ਤੋਂ ਸ਼ੁਰੂ ਹੋ ਗਈਆਂ। ਪਹਿਲਾਂ ਅਸੀਂ ਉੱਧਰ ਉਜੜੇ, ਦਸ ਬਾਰਾਂ ਲੱਖ ਅਸੀਂ ਆਪਣੇ ਭਰਾ ਭੈਣ ਭਰਾ ਮਰਵਾ ਕੇ ਆਏ, ਫਿਰ ਇੱਧਰ ਆ ਕੇ ਸਾਡੀਆਂ ਜ਼ਮੀਨਾਂ 'ਤੇ ਕੱਟ ਲਾ ਤੇ ਔਰ ਸਾਨੂੰ ਖਾਨਾ ਬਦੋਸ਼ ਕਿਹਾ ਗਿਆ। ਇਹ ਪਹਿਲਾਂ ਹੀ ਸਾਨੂੰ ਆ ਕੇ ਫਤਵੇ ਦਿੱਤੇ ਗਏ। ਇਸ ਕਰਕੇ ਸਾਡੀ ਤਾਂ ਲੜਾਈ ਉਸੇ ਵੇਲੇ ਸ਼ੁਰੂ ਹੋ ਗਈ ਕਿ ਸਾਡੇ ਨਾਲ ਜੋ ਅਸੀਂ ਇੱਕ ਬਹਾਦਰ ਕੌਮ ਸੀ, ਅਸੀਂ ਮਿਨੋਰਟੀ ਸੀ, ਵੋਟਾਂ ਦੇ ਲਿਹਾਜ਼ ਨਾਲ ਤਾਂ ਇੱਥੇ ਪੰਜ ਸੌ ਚਾਲੀ ਤੇਰਾਂ ਸੀਟਾਂ ਸਾਰੇ ਪੰਜਾਬ ਦੀਆਂ, ਫਿਰ ਉਹ 'ਚ ਫਿਰ ਸਾਰੀ ਕਿਸਮ ਦੇ ਲੋਕ ਵਸਦੇ ਨੇਗੇ। ਤਾਂ ਫਿਰ ਜਿਹੜੀ ਇਹ ਸਿੱਖ ਕੌਮ ਮਿਨੋਰਟੀ ਦੀ ਕੌਮ ਸੀ, ਇੱਕ ਬਹਾਦਰ ਕੌਮ ਸੀ, ਇਹਦਾ ਤਾਂ ਉਹਦੇ ਨਾਲ ਵੋਟਾਂ ਨਾਲ ਤਾਂ ਗੱਲ ਬਣਦੀ ਕੋਈ ਨਹੀਂ। ਤਾਂ ਅਸੀਂ ਉਸ ਵੇਲੇ ਤੋਂ ਲੜਨ ਲੱਗੇ, ਉਸ ਵੇਲੇ ਤੋਂ ਲੜਦੇ ਅਸੀਂ ਆਏ। ਅਸੀਂ ਲੜਾਈਆਂ 'ਚ ਕਦੇ ਜਿੱਤ ਪ੍ਰਾਪਤ ਕਰ ਲੈਂਦੇ ਸੀ, ਕਦੇ ਕੁੱਟ ਖਾ ਲੈਂਦੇ ਸੀ। ਔਰ ਅਖੀਰ ਸਾਨੂੰ ਜਦੋਂ ਅਸੀਂ ਜਦੋਂ ਫੈਡਰਲ ਸਿਸਟਮ ਇਹ ਖਤਮ ਕਰਨ ਲੱਗੇ, ਸਾਡੇ ਧਾਰਮਿਕ 'ਚ ਦਖਲ ਦੇਣ ਲੱਗੇ, Punjab ਨੂੰ ਆਰਥਿਕ ਤੌਰ 'ਤੇ ਕਮਜ਼ੋਰ ਕਰਨ ਲੱਗੇ, ਤਾਂ ਇਸ ਲੜਾਈ 'ਤੇ ਅਸੀਂ ਜਿਹੜਾ ਉੱਨੀ ਸੌ ਚੁਰਾਸੀ ਵਾਲੀਆਂ ਲੜਾਈਆਂ ਸੀ, ਧਰਮ ਯੁੱਧ ਮੋਰਚਾ ਲੱਗਿਆ, ਕਪੂਰੀ ਤੋਂ ਪਾਣੀਆਂ ਦਾ ਮੋਰਚਾ ਲੱਗਿਆ, ਉਹ 'ਚ ਅਸੀਂ ਸਾਰੀਆਂ ਮੰਗਾਂ ਲੈ ਕੇ ਦੁਬਾਰਾ ਲੜਾਈ ਸ਼ੁਰੂ ਕੀਤੀ। ਉਹ ਲੜਾਈ ਜਦੋਂ Punjab ਨੇ ਸਾਰੇ ਨੇ ਇਕੱਠੇ ਹੋ ਕੇ ਲੜੀ ਔਰ ਸਾਡਾ ਸਾਥ ਦਿੱਤਾ, ਤਾਂ ਦਿੱਲੀ ਘਬਰਾ ਗਈ।
ਸਾਡੀ ਲੜਾਈ ਨੂੰ ਰੁਖ ਬਦਲ ਦਿੱਤਾ, ਆਪਦੇ ਬੰਦੇ ਦਖਲ ਕਰਕੇ ਮਾਰ ਧਾੜ ਸ਼ੁਰੂ ਕਰਾਤੀ, ਇਸ ਤਰ੍ਹਾਂ ਦਾ ਕਰਤਾ ਕਿ ਸਾਡੇ ਜਿਹੜੇ ਸੀ ਪੀਸਫੁਲ ਲੜਾਈ ਹੈ ਉਸ ਨੂੰ ਪਿੱਛੇ ਹਟਾਤਾ, ਹਥਿਆਰਬੰਦ ਲੜਾਈ ਲੈ ਆਂਦੇ ਔਰ ਸਾਨੂੰ ਬਦਨਾਮ ਕਰਨ ਵਾਸਤੇ ਕਹਿਤਾ ਕਿ ਜੇ ਤਾਂ ਅੱਤਵਾਦੀ ਹੋ ਗਏ ਨੇ, ਇਹ ਖਾਲਿਸਤਾਨ ਮੰਗਣ ਲੱਗ ਗਏ ਨੇ। ਜਦੋਂ ਕਿ ਸਾਡੀਆਂ ਮੰਗਾਂ ਦੀ ਜਿਹੜੀ ਗੱਲ ਸੀ, ਜਿੰਨੀਆਂ ਸਾਡੀਆਂ ਮੀਟਿੰਗਾਂ ਦਿੱਲੀ ਹੁੰਦਾ ਸੀ, ਹਰ ਵਾਰੀ ਦਿੱਲੀ ਝੂਠੀ ਹੁੰਦੀ ਸੀ। ਭਾਵੇਂ ਸਾਡਾ ਕੋਈ ਦਰਿਆਵਾਂ ਦਾ ਪਾਣੀਆਂ ਦਾ ਮਸਲਾ ਸੀ, ਭਾਵੇਂ ਸਾਡਾ ਕੋਈ ਪੰਜਾਬੀ ਬੋਲਦੇ ਯੂਟੀ ਦਾ ਮਸਲਾ ਸੀ, ਭਾਵੇਂ ਸਾਡੀਆਂ ਫੈਡਰਲ ਸਿਸਟਮ ਦੇ ਸਾਡੇ ਮਸਲੇ ਸੀ, ਭਾਵੇਂ ਸਾਡੇ ਆਰਥਿਕ ਮਸਲੇ ਸੀ, ਹਰ ਮਸਲੇ 'ਤੇ ਜਦੋਂ ਅਸੀਂ ਗੱਲ ਕਰਦੇ ਸੀ ਤਾਂ ਸੈਂਟਰ ਨੂੰ ਕੋਈ ਜਵਾਬ ਨਹੀਂ ਸੀ ਆਉਂਦਾ, ਤਾਂ ਕਹਿੰਦੇ ਸੀ ਠੀਕ ਆ, ਅਗਲੀ ਮੀਟਿੰਗ ਕਰਾਂਗੇ, ਮੁੱਕਰ ਜਾਂਦੇ ਸੀ। ਦੂਜੇ ਪਾਸੇ ਤਿਆਰੀ ਕਰੀ ਜਾਂਦੇ ਸੀ ਇਹਨਾਂ ਦਾ ਨੁਕਸਾਨ ਕਿਵੇਂ ਕਰਨਾ, ਫੇਲ ਕਿਵੇਂ ਕਰਨਾ ਮੂਵਮੈਂਟ ਨੂੰ। ਤਾਂ ਅਖੀਰ ਇਹਨਾਂ ਨੇ ਉਹਦੇ 'ਚ ਆਪਣੇ ਵੱਲੋਂ ਬੰਦੇ ਵਿੱਚ ਵਾੜ ਕੇ ਸਾਡੀ ਲਾਈਨ ਤੋਂ ਗੱਡੀ ਲਾਹ ਕੇ ਸਾਨੂੰ ਅੱਤਵਾਦੀ ਕਹਿ ਕੇ ਬਹੁਤ ਵੱਡਾ ਐਕਸ਼ਨ ਸਾਡੇ 'ਤੇ ਬਲੂ ਸਟਾਰ ਕੀਤਾ ਔਰ ਸਾਨੂੰ ਦੇਸ਼ ਦੇ ਕੋਨੇ-ਕੋਨੇ 'ਚ ਸਿੱਖ ਕੌਮ ਨੂੰ ਮਾਰਿਆ ਗਿਆ। ਬੜੀ ਵੱਡਾ ਤਸ਼ੱਦਦ ਹੋਇਆ ਜਿਹੜਾ ਕਿ ਆਜ਼ਾਦ ਦੇਸ਼ 'ਚ ਜਿਨ੍ਹਾਂ ਨੇ ਆਜ਼ਾਦੀ ਲੜਾਈ 'ਚ ਮੂਹਰਲਾ ਰੋਲ ਕੀਤਾ ਉਹਨਾਂ 'ਤੇ ਹੋਣਾ ਨਹੀਂ ਚਾਹੀਦਾ। ਇੱਦੂ ਵੱਡਾ ਜ਼ੁਲਮ ਕਿਤੇ ਹੋ ਨਹੀਂ ਸਕਦਾ। ਉਹ ਤੋਂ ਬਾਅਦ ਆ ਗਏ ਇਹ, ਤਾਂ ਸਾਨੂੰ ਇਹ ਸੀ ਸ਼ਾਇਦ ਇਹ ਰਿਆਇਤ ਕਰਨਗੇ, ਤਾਂ ਵਾਜਪਾਈ ਦੇ ਪੀੜ੍ਹੀ ਤਾਂ ਥੋੜ੍ਹਾ ਠੀਕ ਰਿਹਾ, ਜੋ ਅਸੀਂ ਗੱਲ ਕਹਿੰਦੇ ਸੀ ਮੰਨਦੇ ਸੀ ਜਿਸ ਤਰ੍ਹਾਂ ਹੁੰਦੇ, ਲੇਕਿਨ ਜਦੋਂ ਇਹ ਪੀੜ ਆ ਗਿਆ, ਇਸ ਪੀੜ ਨੇ ਆ ਕੇ ਉਹ ਸਾਰੀਆਂ ਗੱਲਾਂ ਭੁੱਲ ਗਏ। ਇਹ ਵੀ ਸਾਡੇ ਨਾਲ ਉਸ ਤਰ੍ਹਾਂ ਹੀ ਸਾਡੇ ਧਰਮ ਵੀ ਦਖਲ ਦੇਣ ਲੱਗ ਗਏ, ਆਰਥਿਕ ਮਸਲੇ ਵੀ ਪੈਦਾ ਹੋ ਗਏ ਨੇ, ਫੈਡਰਲ ਸਿਸਟਮ ਹੋਰ ਕਮਜ਼ੋਰ ਹੋ ਗਿਆ। ਸੋ ਸਾਡੀ ਲੜਾਈ ਹੁਣ ਜਿਹੜੀ ਹੈ ਅਕਾਲੀ ਦਲ ਦੀ, ਜਿਹਤੇ ਅੱਜ ਸਾਰਾ ਦੇਸ਼ ਆ ਕੇ ਖੜ੍ਹਾ ਹੈ। ਜੇ ਉਸ ਵੇਲੇ ਸਾਡਾ ਸਾਥ ਦਿੰਦਾ ਤਾਂ ਸਾਨੂੰ ਜਿਹੜਾ ਅਨੰਦਪੁਰ ਦੇ ਮਤੇ ਨੂੰ ਖਾਲਿਸਤਾਨ ਮਤਾ ਨਾ ਬਣਨ ਦਿੰਦੇ, ਜਿਹੜਾ ਕਿ ਉਹਨਾਂ ਨੇ ਧੱਕੇ ਨਾਲ ਹੀ ਬਣਾਤਾ। ਅੱਜ ਵੀ ਅਨੰਦਪੁਰ ਮਤਾ ਉੱਥੇ ਖੜ੍ਹਾ, ਬਾਅਦ ਚ ਮੰਨਿਆ, ਪਾਰਲੀਮੈਂਟ 'ਚ ਗੱਲ ਮੰਨੀ ਗਈ, ਉਹ 'ਤੇ ਸਰਕਾਰੀਆ ਕਮਿਸ਼ਨ ਔਰ ਵੈਂਕਟ ਰਮਈਆ ਕਮਿਸ਼ਨ ਬਣਿਆ ਉਸੇ ਸਰਕਾਰ ਨੇ ਜਿਹਦੇ ਸਾਡੇ 'ਤੇ ਗੋਲੀ ਚਲਾਈ, ਅੱਜ ਵੀ ਉਵੇਂ ਖੜ੍ਹਾ, ਅੱਜ ਕੋਈ ਨਹੀਂ ਕਹਿੰਦਾ ਉਸ ਨੂੰ ਖਾਲ। ਇਸ ਕਰਕੇ ਅਸੀਂ ਉਸ ਪਾਵਰਾਂ 'ਤੇ ਹੁਣ ਜਿਹੜਾ ਸਾਡਾ ਮੈਨੀਫੈਸਟੋ ਹੈ ਜਾਂ ਸਾਡਾ ਨਿਸ਼ਾਨਾ ਹੈ, ਅਸੀਂ ਉਹ 'ਤੇ ਲੜ ਰਹੇ ਹਾਂ ਅਤੇ ਲੜਦੇ ਆਉਂਦੇ ਰਹੇ ਹਾਂ। ਜਿੰਨਾ ਚਿਰ ਸਾਡਾ ਫੈਡਰਲ ਸਿਸਟਮ ਨਹੀਂ ਬਹਾਲ ਹੁੰਦਾ, ਅਨੰਦਪੁਰ ਦੇ ਮਤੇ ਮੁਤਾਬਕ ਸਾਨੂੰ ਤਾਕਤਾਂ ਨਹੀਂ ਮਿਲਦੀਆਂ, Punjab ਦੀ ਤਰੱਕੀ ਨਹੀਂ ਹੋ ਸਕਦੀ, ਬੇਰੁਜ਼ਗਾਰੀ ਖਤਮ ਨਹੀਂ ਹੋ ਸਕਦੀ, ਸਾਡੇ ਨਾਲ ਧੱਕੇ ਜਿਹੜੇ ਬੰਦ ਨਹੀਂ ਹੋ ਸਕਦੇ। ਨੰਬਰ ਦੋ, ਫਿਰ ਸਾਡੀਆਂ ਇਹ ਪੋਲੀਟੀਕਲ ਹੈਗਾ ਫੈਡਰਲ ਸਿਸਟਮ 'ਚ, ਨਾਲ ਸਾਡੀਆਂ ਆਰਥਿਕ ਪੋਜੀਸ਼ਨਾਂ। ਆਰਥਿਕ ਪੋਜੀਸ਼ਨ 'ਚ ਵੀ ਸਾਡੇ ਕੋਲ ਟੈਕਸ ਕੋਈ ਨਹੀਂ ਛੱਡਿਆ, ਸਾਰੇ ਟੈਕਸ ਲੈ ਗਏ ਨੇ, ਪੈਸਾ ਦਿੱਲੀ ਇਕੱਠਾ ਕਰ ਲੈਂਦੇ ਨੇ, ਫਾਰਮੂਲੇ ਐਸੇ ਬਣਾ ਦੇ ਜਿਹੜੇ ਸਟੇਟ ਨੂੰ ਨਹੀਂ ਆਉਂਦੇ। ਸਾਨੂੰ ਕਹਿੰਦੇ ਤਾਂ ਡਿਵੈਲਪ ਸਟੇਟ ਹੈ, ਇੱਥੇ ਤਾਂ ਇਹ ਲਾਗੂ ਹੀ ਨਹੀਂ ਹੁੰਦਾ। ਜੇ ਜੇ ਇੱਕ ਕਾਨੂੰਨ ਬਣਦਾ ਹੈ ਕਿ ਆਹ ਪੈਸਾ ਇਕੱਠਾ ਹੋ ਰਿਹਾ ਸਟੇਟ 'ਚੋਂ ਸੌ ਰੁਪਈਆ, ਇਹਦੇ 'ਚੋਂ ਚਾਲੀ ਪਰਸੈਂਟ ਸਟੇਟ ਨੂੰ ਪਹਿਲਾਂ ਦੇ ਦਿਆਂਗੇ, ਫਿਰ ਸੈਂਟਰ ਚਲਾ ਜਾਏਗਾ, ਉਹ 'ਚ ਫਿਰ ਜਿਹੜੀ ਸੈਂਟਰ ਦੀ ਵੰਡ ਹੋਏਗੀ ਉਹ 'ਚੋਂ ਫਿਰ ਹਿੱਸਾ ਦੇ ਦਿਆਂਗੇ। ਤਾਂ ਉਹ ਉਹ ਫਾਰਮੂਲੇ 'ਚ ਵੀ ਸਾਨੂੰ ਛੱਡ ਦੇਣਗੇ, ਤਾਂ ਡਿਵੈਲਪ ਸਟੇਟ ਹੈ, ਇਸ ਕਰਕੇ ਇੱਥੇ ਚਾਲੀ ਪਰਸੈਂਟ ਨਹੀਂ ਹੋਣਾ, ਇਹ ਤਾਂ ਦੂਜੀਆਂ ਸਟੇਟਾਂ ਕਮਜ਼ੋਰ ਪੈ ਗਈਆਂ, ਉੱਥੇ ਵੱਧ ਦੇਵਾਂਗੇ, ਇੱਥੇ ਘੱਟ ਦੇਵਾਂਗੇ। ਸੋ ਅਨੇਕਾਂ ਸਾਡੇ ਜਿਹੜੇ ਮਸਲੇ ਆਰਥਿਕ ਖੜ੍ਹੇ ਹੋ ਗਏ, ਟੈਕਸਾਂ ਦੇ ਖੜ੍ਹੇ ਹੋ ਗਏ ਨੇ। ਫਿਰ ਸਾਡੇ ਧਰਮ 'ਚ ਦਖਲ ਦਿੱਤਾ ਕਿ ਜਿਹੜਾ ਅਸੀਂ ਅੰਗਰੇਜ਼ ਨੂੰ ਹਰਾ ਕੇ ਬਣਾਏ ਸੀ ਕਾਨੂੰਨ, ਉਹ ਕਾਨੂੰਨਾਂ ਨੂੰ ਤੋੜ ਤੋੜ ਕੇ ਅੱਜ ਸਾਨੂੰ ਖੇਰੂ ਖੇਰੂ ਕਰਤਾ। ਸੋ ਸਾਡੇ ਸਾਰੀ ਕਿਸਮ ਦੇ ਮਸਲੇ ਆ ਜਿਹੜੇ ਇਹਨਾਂ ਨੇ ਉਲਝਾ ਕੇ ਧੱਕੇ ਕੀਤੇ, ਤਾਂ ਸਾਡੀ ਤਾਂ ਉਹ ਧੱਕਿਆਂ ਦੇ ਖਿਲਾਫ ਲੜਾਈ ਹੋਏਗੀ। ਇਸ ਕਰਕੇ ਅਸੀਂ ਨਹੀਂ, ਅੱਜ ਸਾਰੇ ਦੇਸ਼ ਦੇ ਲੋਕ ਕਹਿਣ ਲੱਗੇ ਕਿ ਮਿਨੋਰਟੀ 'ਤੇ ਧੱਕਾ ਹੋ ਰਿਹਾ ਆ, ਸਾਰੇ ਦੇਸ਼ ਦੀਆਂ ਪਾਰਟੀਆਂ ਕਹਿਣ ਲੱਗੇ ਜੇ ਕਾਂਗਰਸ ਨੇ ਜੀਤੇ ਸਾਨੂੰ ਖਾਲਿਸਤਾਨ ਕਹਿ ਕੇ ਕੁੱਟਿਆ, ਤਾਂ ਜੋ ਵੀ ਕਹਿੰਦੇ ਆ ਕਿ ਸਟੇਟਾਂ ਦੀਆਂ ਪਾਵਰਾਂ ਖੋਹ ਲਈਆਂ।
ਫੈਡਰਲ ਸਿਸਟਮ ਕਰੋ। ਅੱਜ ਉਹ ਵੀ ਕਹਿੰਦੇ ਵਿਧਾਨ ਤੋੜਦੇ ਆ। ਅੱਜ ਉਹਨਾਂ ਨੂੰ ਵਿਧਾਨ ਯਾਦ ਆ ਗਿਆ, ਜੇ ਸਾਡੇ ਵੇਲੇ ਸਾਥ ਦਿੰਦੇ ਤਾਂ ਗੱਲਾਂ ਨਾ ਆਉਂਦੀਆਂ ਅੱਜ। ਇਸ ਕਰਕੇ ਅੱਜ ਉਹਨਾਂ ਨੂੰ ਯਾਦ ਆ ਗਿਆ। ਅਸੀਂ ਕਹਿੰਦੇ ਅੱਜ ਵੀ ਸਾਡਾ ਸਾਥ ਦਿਓ, ਇਸ ਲੜਾਈ ਦੇ ਮਦਈ ਅਸੀਂ ਆ। ਜਿਹੜੇ ਲੋਕ ਕਹਿੰਦੇ ਜੀ ਕੁਛ ਨਹੀਂ ਕੀਤਾ, ਅਸੀਂ ਜੇ ਉਸ ਵੇਲੇ ਕਪੂਰੀ ਮੋਰਚਾ ਨਾ ਲਾਇਆ ਹੁੰਦਾ, ਨਹਿਰ ਨਾ ਰੋਕਦੇ, ਪਾਣੀ ਤਾਂ ਨਿਕਲ ਗਿਆ ਸੀ, ਔਰ ਰਾਜਸਥਾਨ ਕਰਾਂ ਨਿਕਲ ਗਈ, ਮੋੜ ਕੇ ਦਿਖਾਵੇ ਕੋਈ। ਇਸ ਕਰਕੇ ਅਕਾਲੀ ਦਲ ਦੀ ਅੱਜ ਦੀ ਲੜਾਈ ਤੱਕ ਬਹੁਤ ਵੱਡੀ ਦੇਣ ਹੈ Punjab ਨੂੰ ਬਚਾਉਣ 'ਚ। ਲੇਕਿਨ ਸਾਡੇ ਕੱਲਿਆਂ ਨਾਲ, ਕਿਉਂਕਿ ਸਾਰੇ ਸਾਡੇ ਦੁਸ਼ਮਣ ਬਣ ਕੇ ਬਹਿ ਗਏ। ਸਾਡੇ ਨਾਲ ਵੀ ਜਿਹੜੀਆਂ Punjab ਦੀਆਂ ਪਾਰਟੀਆਂ ਸੀ, ਇੱਥੋਂ ਜਾਂਦੇ ਸੀ, ਇਹ ਵੀ ਸਾਨੂੰ ਗਾਲਾਂ ਕੱਢਦੇ ਸੀ। ਅੱਜ ਇਹ ਕਾਂਗਰਸ ਵਾਲੇ ਮੰਗਦੇ ਨੇ, ਅੱਜ ਇਹ ਕਾਂਗਰਸ ਤੋਂ ਬਲੀ ਸਾਨੂੰ ਖਾਲਿਸਤਾਨੀ ਕਹਿ ਕੇ ਇੰਦਰਾ ਗਾਂਧੀ ਤੋਂ ਟੱਕ ਲਵਾਇਆ ਇਹਨਾਂ ਨੇ, ਕਿਉਂ ਲਵਾਇਆ? ਸੋ ਇਹ ਗੱਲਾਂ ਕਰੇ ਲੰਮੀਆਂ ਹੋ ਜਾਂਦੀਆਂ ਨੇ। ਇਹ ਸਾਰੇ ਇਸ ਧੱਕਿਆਂ ਦੇ ਜ਼ਿੰਮੇਵਾਰ ਨੇ। ਅੱਜ ਇਹ ਮਾਰ ਨਾ ਖਾ ਰਹੇ ਨੇ ਸਾਨੂੰ। ਸਾਨੂੰ ਇਹ ਹੈ ਕਿ ਅੱਜ ਸਾਡੇ ਨਾਲ ਕੁੱਟ ਇਹਨਾਂ ਤੇ ਹੀ ਪੈ ਰਹੀ ਹੈ, ਸਾਡੇ ਇਕੱਲਿਆਂ ਤੇ ਨਹੀਂ ਪੈ ਰਹੀ। ਸੋ ਅਸੀਂ ਤਾਂ ਤਕੜੇ ਹਾਂ, ਖਾਵਾਂਗੇ, ਲੜਾਂਗੇ, ਤਕੜੇ ਹੋ ਕੇ ਹੱਕ ਪ੍ਰਾਪਤ ਕਰਾਂਗੇ।
ਮੈਨੀਫੈਸਟੋ 'ਚ ਅਨੰਦਪੁਰ ਮਤੇ ਦੀ ਵੀ ਝਲਕ ਨਜ਼ਰ ਆਊ।
ਬਿਲਕੁਲ ਸਾਰਾ ਕੁਛ ਆਏਗਾ, ਸਾਰਾ ਜੋ ਗੱਲਾਂ ਮੈਂ ਕਹਿ ਰਿਹਾ ਸਾਰੀਆਂ ਗੱਲਾਂ ਆਉਣਗੀਆਂ, ਮੁੱਖ ਹੋਣਗੀਆਂ, ਕਿਸਾਨੀ ਦੀਆਂ ਮੁੱਖ ਹੋਣਗੀਆਂ, ਵਾਹਗੇ ਬਾਰਡਰ ਦੀਆਂ ਕਿ ਬਾਰਡਰ ਕਿਉਂ ਨਹੀਂ ਖੋਲ੍ਹਦੇ, ਗੁਜਰਾਤ ਤੇ ਮਹਾਰਾਸ਼ਟਰ ਤੱਕ ਹੋ ਸਕਦਾ ਵਪਾਰ, ਤੇ ਸਿੱਧਾ Punjab 'ਚ ਕਿਉਂ ਨਹੀਂ ਹੁੰਦਾ ਅਟਾਰੀ ਰਾਹੀਂ ਕਿਉਂ ਨਹੀਂ ਹੁੰਦਾ? ਕਿਉਂ ਨਹੀਂ ਸਾਡੇ ਹਵਾਈ ਅੱਡੇ ਅੱਜ ਜਿਹੜਾ ਅੰਮ੍ਰਿਤਸਰ ਹੈ ਜਾਂ ਕਾਰਗੋ ਸੈਂਟਰ ਕਿਉਂ ਨਹੀਂ ਬਣਦੇ? ਇੱਥੋਂ ਸਾਡਾ ਸਿੱਧਾ ਵਪਾਰ ਉਸ ਕਾਰਗੋ ਉਸ ਤਰ੍ਹਾਂ ਹੋਵੇ, ਜਹਾਜ਼ਾਂ ਨਾਲ ਹੋਵੇ, ਸਿਸਟਮ ਹੋਵੇ। ਸੋ ਇਹ ਸਾਡੀਆਂ ਆਰਥਿਕ ਤੇ ਸਾਡੀਆਂ ਸਾਰੀਆਂ ਇਹ ਗੱਲਾਂ ਹੋਣਗੀਆਂ ਜਿਹੜੀਆਂ ਸਾਰੀਆਂ ਅਸੀਂ ਕਰਾਂਗੇ ਔਰ ਉੱਤੇ ਲੜਦੇ ਆ ਰਹੇ ਹਾਂ, ਲੜਾਂਗੇ ਔਰ ਪ੍ਰਾਪਤੀ ਕਰਾਂਗੇ, ਜਿੱਤ ਪ੍ਰਾਪਤ ਕਰਾਂਗੇ।
ਕਾਂਗਰਸ ਕਹਿ ਰਹੀ ਹੈ, ਕਹਿੰਦੇ ਐਮਐਸਪੀ ਦੀ ਗਰੰਟੀ ਦੇਵਾਂਗੇ, ਜਿਹੜੀ ਕਹਿੰਦੇ ਸੀ ਕਿ ਜਿਨ੍ਹਾਂ ਦੇ ਟਾਈਮ ਸਵਾਮੀਨਾਥਨ ਕਮਿਸ਼ਨ ਬਣਿਆ ਸੀਗਾ, ਹੁਣ ਕਹਿ ਰਹੇ ਕਿ ਅਸੀਂ ਐਮਐਸਪੀ ਦੀ ਗਰੰਟੀ ਦੇਵਾਂਗੇ, ਕਾਨੂੰਨ ਬਣੂਗਾ।
ਜੇ ਤੜਕੇ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਏ, ਅਸੀਂ ਸ਼ਾਬਾਸ਼ ਦੇ ਦਿਆਂਗੇ। ਲਿਆਉਣ ਕਰਜ਼ੇ ਮਾਫ ਕਰਨ, ਮਲਟੀਨੈਸ਼ਨਲ ਦੇ ਪੰਦਰਾਂ ਵੀਹ ਹਜ਼ਾਰ ਕਰੋੜ ਦਾ, ਪੰਦਰਾਂ ਵੀਹ ਲੱਖ ਕਰੋੜ ਦਾ ਕਰਜ਼ਾ ਦੋ ਸਾਲਾਂ 'ਚ ਮਾਫ ਕਰਤਾ, ਤੇ ਕਿਸਾਨੀ ਦਾ ਦੋ ਲੱਖ ਕਰੋੜ ਦਾ ਵੀ ਨਹੀਂ ਮਾਫ ਕਰ ਸਕਦੇ ਸਾਰੇ ਹਿੰਦੁਸਤਾਨ ਦਾ? ਮਜ਼ਦੂਰ ਕਿਸਾਨ ਦਾ ਕਿਉਂ ਨਹੀਂ ਕਰਦੇ? ਕਿੰਨਾ ਕਰਜ਼ਾ ਸਾਡਾ? ਨਾਲੇ ਅਸੀਂ ਤਾਂ ਗਰੀਬ ਲੋਕਾਂ ਨੇ ਦੇ ਕੇ ਇਹਨਾਂ ਨੂੰ ਕਰਜ਼ਾ ਸਿਰ ਚਾੜ੍ਹਿਆ ਕਿ ਅਨਾਜ ਸਸਤਾ ਦੇਈ ਜਾਂਦੇ, ਲਈ ਜਾਂਦੇ, ਕਰਜ਼ਾ ਚੜ੍ਹੀ ਜਾਂਦਾ, ਸਾਨੂੰ ਤਾਂ ਮਜ਼ਦੂਰੀ ਵੀ ਨਹੀਂ ਮਿਲ ਰਹੀ। ਇਸ ਕਰਕੇ ਉਹ ਤਾਂ ਲੋਕ ਕਮਾਉਂਦੇ ਨੇ, ਮਲਟੀਨੈਸ਼ਨਲ ਨੇ, ਉਹ ਤਾਂ ਜਹਾਜ਼ਾਂ 'ਤੇ ਚੜ੍ਹਦੇ ਨੇ। ਅੰਬਾਨੀ ਵਰਗੇ ਤਾਂ ਆਪਦੇ ਪੈਂਤੀਵੀਂ ਵਰ੍ਹੇਗੰਢ 'ਤੇ ਘਰ ਵਾਲੀ ਨੂੰ ਜਹਾਜ਼ ਭੇਟ ਕਰਦੇ ਨੇ, ਅਤੇ ਇੱਥੇ ਕਿਸੇ ਨੂੰ ਆਪਦੀ ਕੁੜੀ ਨੂੰ ਚੁੰਨੀ ਦੇਣ ਨੂੰ ਵੀ ਹੈ ਨਹੀਂ ਪੈਸਾ ਗਰੀਬ ਆਦਮੀ ਨੂੰ, ਉਹ ਵੀ ਕਰਜ਼ਾ ਲੈ ਕੇ ਆਪਦੀ ਲੜਕੀ ਨੂੰ ਵਿਆਹੁੰਦਾ। ਇਸ ਕਰਕੇ ਜੋ ਸਾਡੇ ਨਾਲ ਧੱਕੇ ਹੋ ਰਹੇ ਨੇ, ਅੱਜ ਦੂਜਿਆਂ ਨੂੰ ਸੁਰਤ ਆ ਰਹੀ ਹੈ, ਸ਼ੁਕਰ ਹੈ, ਸਾਡੇ ਨਾਲ ਰਲਣ, ਤਕੜੇ ਹੋ ਕੇ ਲੜੀਏ ਤਾਂ ਦੇਸ਼ ਬਚੇਗਾ।
ਭਾਜਪਾ ਵੱਲੋਂ ਵੀ ਮੈਨੀਫੈਸਟੋ ਜਾਰੀ ਕੀਤਾ, ਬਹੁਤ ਸਾਰੇ ਜਿਵੇਂ ਸੀ ਏ ਦੀ ਗੱਲ ਕੀਤੀ, ਔਰਤਾਂ ਨੂੰ ਰਾਖਵਾ ਕਰਨ ਦੀ ਗੱਲ ਹੋਈ ਉਹਦੇ ਵਿੱਚ, ਤੇ ਕਹਿੰਦੇ ਕਿ ਇਹ ਕਾਨੂੰਨ ਜਿਹੜੇ ਹੋਣਗੇ ਲਾਗੂ ਕੀਤੇ ਜਾਣੇ, ਇਹਨਾਂ ਤੇ ਗੌਰ ਕੀਤਾ ਜਾਵੇਗਾ, ਤੇ ਹੋਰ ਵੀ ਕੁਝ ਸਕੀਮਾਂ ਦਾ ਜ਼ਿਕਰ ਕੀਤਾ ਗਿਆ। ਕਹਿੰਦੇ ਸਿੱਧੇ ਘੋਸ਼ਣਾ ਪੱਤਰ ਆ, ਅਗਲੇ ਜਿਹੜੇ ਸਾਲ ਹੋਣਗੇ ਜੇ ਸਰਕਾਰ ਬਣਦੀ ਹੈ ਤੇ ਇਹ ਘੋਸ਼ਣਾ ਪੱਤਰ ਲਾਗੂ।
ਇਹ ਉਹ ਗੱਲਾਂ ਕਿਉਂ ਨਹੀਂ ਕਰਦੇ ਜਿਹੜੀਆਂ ਜਦੋਂ ਆਪੋਜੀਸ਼ਨ ਸੀ ਉਸ ਵੇਲੇ ਮੈਂ ਐਮਐਸਪੀ ਦੀ ਮੰਗ ਕਰਦੇ ਹੁੰਦੇ ਸੀ, ਫੈਡਰਲ ਸਿਸਟਮ ਦੀ ਮੰਗ ਕਰਦੇ ਹੁੰਦੇ ਸੀ, ਫਾਈਨੈਂਸ਼ੀਅਲ ਪਾਵਰਾਂ ਦੀ ਮੰਗ ਕਰਦੇ ਹੁੰਦੇ ਸੀ, ਮਿਨੋਰਟੀ ਦੀ ਗੱਲ ਕਰਦੇ ਹੁੰਦੇ, ਅੱਜ ਉਹ ਗੱਲਾਂ ਤਾਂ ਕਿਤੇ ਮੈਨੀਫੈਸਟੋ 'ਚ ਹੈ ਨਹੀਂ। ਇਸ ਕਰਕੇ ਉਹ ਗੱਲਾਂ ਕਰਨਗੇ ਇਹ।
ਤਾਂ ਕਿ ਇਹਨਾਂ ਅਸੀਂ ਅਸੀਂ ਕਹਿ ਦਈਏ ਹੁਣ ਠੀਕ ਨਾ। ਉਹ ਤਾਂ ਗੱਲਾਂ ਹੀ ਛੱਡ ਕੇ ਹੋਰ ਹੀ ਗਰੰਟੀਆਂ ਦੇਈ ਜਾਂਦੇ ਨੇਗੇ। ਪਹਿਲਾਂ ਦੇਤੀਆਂ ਪੰਦਰਾਂ ਲੱਖ ਦੀ ਗਰੰਟੀ ਹੈ ਜੀ, ਇਹ ਫਲਾਣੀ ਗਰੰਟੀ ਹੈ ਜੀ, ਧਮਕੀ ਗਰੰਟੀ ਹੈ। ਗਰੰਟੀਆਂ ਦੇਣਾ ਤੇ ਗਰੰਟੀਆਂ ਕੁਛ ਨਹੀਂ ਕਰਦੀਆਂ। ਜੇ ਮਲਟੀਨੈਸ਼ਨਲ ਅਮੀਰ ਹੋ ਗਏ, ਇੱਕ ਪਰਸੈਂਟ ਬੰਦਾ ਅਮੀਰ ਹੋ ਗਿਆ ਦੁਨੀਆ ਦਾ, ਤੇ ਜਿਹੜੇ ਅੱਸੀ ਪਰਸੈਂਟ ਹੈ ਜਿਨ੍ਹਾਂ ਨੂੰ ਅਨਾਜ ਦੇਈ ਜਾਂਦੇ ਨੇ, ਅੱਜ ਅਨਾਜ ਦੇਣ ਦੀ ਕੀ ਲੋੜ ਸੀ? ਅੱਜ Punjab 'ਚ ਅਨਾਜ ਦੇਣ ਦੀ ਕੀ ਲੋੜ ਸੀ? Punjab ਤਾਂ ਦੁਨੀਆ ਨੂੰ ਖਵਾਉਂਦਾ ਹੈ, ਇੱਥੇ ਅਨਾਜ ਦਿੱਤਾ ਜਾਵੇ। ਇਹ ਤਾਂ ਕੋਈ ਕੋਈ ਆ ਜਾਂਦਾ ਰੋਟੀ ਕਿਸੇ ਤੋਂ, ਕਿਸੇ ਨੂੰ ਪੈਸਾ ਹੀ ਨਹੀਂ ਸੀ ਲਿਆ ਜਾਂਦਾ, ਫ੍ਰੀ ਦਿੱਤੀ ਜਾਂਦੀ ਸੀ। ਅੱਜ ਇੱਥੋਂ ਦੇ ਲੋਕਾਂ ਨੂੰ ਵੀ ਅਨਾਜ ਦਿੱਤਾ ਜੇ। ਕਿਉਂ? ਕਿਉਂਕਿ ਜੇ ਇਹਨਾਂ ਦੀਆਂ ਨੀਤੀਆਂ ਗਲਤ ਨੇ, ਲੋਕ ਕਮਜ਼ੋਰ ਕਰਤੇ ਨੇ, ਸਾਡੀ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ। ਇਸ ਕਰਕੇ ਹਿੰਦੁਸਤਾਨ ਦੇ ਕਾਮੇ ਲੋਕਾਂ ਨੂੰ, ਜੋ ਮਜ਼ਦੂਰ ਕਿਸਾਨ ਹੈ, ਛੋਟਾ ਦੁਕਾਨਦਾਰ ਹੈ, ਇਹਨੂੰ ਇਕੱਠੇ ਹੋ ਕੇ ਸੈਂਟਰ ਦੀਆਂ ਗਲਤ ਪਾਲਿਸੀ ਦੇ ਖਿਲਾਫ ਲੜਨਾ ਪਊ, ਨਹੀਂ ਤਾਂ ਛੋਟਾ ਦੁਕਾਨਦਾਰ ਵੀ ਉੱਜੜ ਗਿਆ। ਅੱਜ ਮਾਲ ਆ ਗਏ ਨੇ ਵੱਡੇ ਵੱਡੇ, ਜਿਹੜੇ ਛੋਟੇ ਦੁਕਾਨਦਾਰ ਆ ਫੇਲ ਹੋ ਜਾਣੇ ਨੇ, ਫਿਰ ਉਹਨਾਂ ਤੇ ਟੈਕਸ ਇੰਨੇ ਲਾਤੇ ਨੇ, ਮਹਿੰਗਾਈ ਇੰਨੀ ਆ ਗਈ ਹੈ, ਬੇਰੁਜ਼ਗਾਰੀ ਇੰਨੀ ਵੱਧ ਗਈ ਹੈ, ਇਸ ਕਰਕੇ ਬੜੇ ਮਸਲੇ ਪੈਦਾ ਹੋ ਗਏ ਨੇ।
ਭੂੰਦੜ ਸਾਹਿਬ, ਜਿਸ ਤਰੀਕੇ ਨਾਲ ਕੱਲ੍ਹ ਪਵਨ ਕੁਮਾਰ ਟੀਨੂ ਪਾਰਟੀ ਤੋਂ ਅਲਵਿਦਾ ਆਖ ਕੇ ਗਏ ਨੇ, ਸੋਲਾਂ ਸਾਲ ਰਹੇ ਨੇ ਪਾਰਟੀ ਦੇ ਵਿੱਚ, ਨਾਲ ਹੀ ਬਹੁਤ ਸਾਰੇ ਜਿਹੜੇ ਕਹਿ ਸਕਦੇ ਅਕਾਲੀ ਦਲ ਦੇ ਵਿੱਚ ਮੌਜੂਦਾ ਸਾਬਕਾ ਐਮ ਐਲ ਏ ਜਾਂ ਮੌਜੂਦਾ ਐਮ ਪੀ ਜਾਂ ਸਾਬਕਾ ਐਮ ਪੀ ਨੇ ਸਵਾਲ ਖੜ੍ਹੇ ਕਰ ਰਹੇ ਨੇ ਕਿ ਕਹਿੰਦੇ ਪਾਰਟੀ ਦੇ ਵਿੱਚ ਸਥਿਤੀ ਸਹੀ ਨਹੀਂ ਗੀ, ਕਿਸੇ ਨੂੰ ਟਿਕਟ ਨਹੀਂ ਮਿਲੀ, ਜਿਵੇਂ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੂੰ ਨਹੀਂ ਮਿਲੀ ਤਾਂ ਸੁਖਦੇਵ ਸਿੰਘ ਢੀਂਡਸਾ ਇੱਥੇ ਬੋਲਦੇ ਨੇ। ਤੁਸੀਂ ਕਿਵੇਂ ਵੇਖ ਰਹੇ ਹੋ ਓਵਰਆਲ ਕੀ ਚੀਜ਼?
ਮੈਂ ਕਿਸੇ ਤੇ ਨਿੱਜੀ ਗੱਲ ਨਹੀਂ ਕਰਦਾ, ਨਾ ਮੈਂ ਕਿਸੇ ਦੇ ਨਿੱਜੀ ਨਾਂ ਦੀ ਗੱਲ ਕਰਾਂ, ਮੈਂ ਇੱਕ ਜਨਰਲੀ ਗੱਲ ਕਰਦਾ। ਅਕਾਲੀ ਪਾਰਟੀ ਐਮ ਐਲ ਏ ਬਣ ਕੇ ਨਹੀਂ ਕੁਰਬਾਨੀ ਕਰ ਸਕਦੀ, ਅਕਾਲੀ ਪਾਰਟੀ ਕਿਤੇ ਵਜ਼ੀਰ ਬਣ ਕੇ ਕੁਰਬਾਨੀ ਨਹੀਂ ਕਰ ਸਕਦੀ। ਅਕਾਲੀ ਪਾਰਟੀ ਜੋ ਕਹੇ ਮੈਂ ਕਹਿਣਾ, ਉਹਦੇ ਨਾਲ ਨਹੀਂ ਚੱਲਦੀ। ਇਹ ਸਮੁੱਚੀ ਕੌਮ ਦੀ ਪਾਰਟੀ ਹੈ, ਇੱਥੇ ਕੁਰਬਾਨੀ ਵਾਲੇ ਲੋਕ ਹੈ ਜਿਹੜੇ ਉਹੀ ਟਿਕ ਸਕਦੇ ਆ। ਇਸ ਕਰਕੇ ਜਦੋਂ ਸਾਡੇ ਬਜ਼ੁਰਗ ਲੜਦੇ ਸੀ ਉਦੋਂ ਉਹ ਟਿਕਟਾਂ ਲੈਂਦੇ ਹੁੰਦੇ ਸੀ, ਵਜ਼ੀਰ ਬਣਦੇ ਹੁੰਦੇ ਸੀ, ਜਦੋਂ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਨੇ। ਇਸ ਕਰਕੇ ਮੇਰੀ ਤਾਂ ਸਭ ਨੂੰ ਬੇਨਤੀ ਹੈ, ਕੋਈ ਆਵੇ ਕੋਈ ਜਾਵੇ, ਮੈਂ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਦਾ, ਲੇਕਿਨ ਜਿਸ ਨੇ ਵੀ ਪੰਥ ਨਾਲ ਖੜ੍ਹਨਾ ਉਹਨੂੰ ਨੰਗੇ ਧੜ ਖੜ੍ਹਨਾ ਹੋਊਗਾ ਅਤੇ ਉਹਨੂੰ ਲੜਨਾ ਪਏਗਾ, ਉਹਨੂੰ ਕੁਰਬਾਨੀ ਦੇਣੀ ਪਏਗੀ। ਇਸ ਕਰਕੇ ਜੋ ਬਹਾਦਰ ਲੋਕ ਨੇ ਉਹ ਹਮੇਸ਼ਾ ਪਾਰਟੀ ਦੇ ਨਾਲ ਖੜ੍ਹਦੇ ਨੇ, ਲੜਦੇ ਨੇ। ਕਰੋੜਾਂ ਵਰਕਰ ਨੇ ਸਾਡੇ, ਵਰਕਰ ਇੱਟ ਦੀ ਤਰ੍ਹਾਂ ਐਨ ਚਟਾਨ ਦੀ ਤਰ੍ਹਾਂ ਮਜ਼ਬੂਤ ਨੇ। ਅਕਾਲੀ ਦਲ ਬੜਾ ਮਜ਼ਬੂਤ ਹੈ, ਤਕੜਾ ਹੋ ਕੇ ਲੜਾਈ ਲੜਦਾ, ਲੜਦਾ ਰਹੂਗਾ। ਬੰਦੇ ਆਉਂਦੇ ਜਾਂਦੇ ਰਹਿੰਦੇ ਨੇ ਕਮਜ਼ੋਰ।
ਮੈਨੀਫੈਸਟੋ ਕਦੋਂ ਤੱਕ ਜਾਰੀ ਹੋ ਸਕਦਾ ਅਕਾਲੀ? ਬਹੁਤ ਸਾਰੀ
ਮੈਨੀਫੈਸਟੋ ਹੁਣ ਅਗਲੀ ਮੀਟਿੰਗ ਅਸੀਂ ਬਾਈ ਤਰੀਕ ਦੀ ਰੱਖੀ ਹੈ ਬਾਰਾਂ ਵਜੇ, ਉਸ ਤੋਂ ਨੈਕਸਟ ਮੀਟਿੰਗ ਤੱਕ ਹੋ ਜਾਏਗਾ ਕੰਪਲੀਟ।
ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਜਿਸ ਵਿਚਕਾਰ ਮੈਨੀਫੈਸਟੋ ਤੇ ਵੀ ਬਹੁਤ ਸਾਰੇ ਜੋ ਵਿਚਾਰ ਵਟਾਂਦਰਾ ਤੇ ਟਿੱਪਣੀ ਕਰਦੇ ਨਜ਼ਰ ਆਏ ਅਤੇ ਅਗਲੇ ਹਫਤੇ ਅਗਲੇ ਬਾਈ ਤਰੀਕ ਨੂੰ ਮੈਨੀਫੈਸਟੋ ਕਮੇਟੀ ਦੀ ਅਗਲੀ ਮੀਟਿੰਗ ਹੋਵੇਗੀ ਅਤੇ ਕੁਝ ਹੀ ਦਿਨਾਂ ਦੇ ਵਿੱਚ ਮੈਨੀਫੈਸਟੋ ਜਾਰੀ ਕਰ ਦਿੱਤਾ ਜਾਵੇਗਾ। ਕੈਮਰਾ ਪਰਸਨ ਸ਼ਿਵਨ ਦੇ ਨਾਲ ਮੈਂ Daljit Singh, Living India News, Chandigarh.